ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜੇਕਰ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬੀ ਫਿਲਮਾਂ ਆ ਰਹੀਆਂ ਨੇ, ਜਿਨ੍ਹਾਂ ਵਿੱਚ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਇਆ ਜਾਂਦਾ ਹੈ। ਇੱਕ ਹੁਣ ਵੱਖਰੀ ਫਿਲਮ ਦੇਖਣ ਨੂੰ ਆ ਰਹੀ ਹੈ, ਜਿਸ ਵਿੱਚ ਵੱਖਰਾ ਕਨਸੈਪਟ ਰੱਖਿਆ ਗਿਆ ਹੈ। ਜੇਕਰ ਪਿੰਡ ਵਾਲਾ ਸਕੂਲ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਅਧਿਆਪਕ ਦੇ ਕਿਰਦਾਰ ਨੂੰ ਦਰਸਾਇਆ ਗਿਆ ਹੈ ਅਤੇ ਕਿਸ ਤਰ੍ਹਾਂ ਉਸ ਵੱਲੋਂ ਔਕੜਾਂ ਦੇ ਝੱਲ ਕੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਾਈ ਜਾਂਦੀ ਹੈ। ਇਸ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਇਸ ਫਿਲਮ ਦੀ ਕਹਾਣੀ ਤਾਜ ਵੱਲੋਂ ਲਿਖੀ ਗਈ ਹੈ ਅਤੇ ਫਤਿਹ ਵੱਲੋਂ ਇਸ ਨੂੰ ਡਾਇਰੈਕਟ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਅਧਿਆਪਕ ਦਾ ਮੇਨ ਰੋਲ ਅਦਾ ਕਰ ਰਹੇ ਨੇ ਐਕਟਰ ਅਤੇ ਗਾਇਕ ਪ੍ਰੀਤ ਹਰਪਾਲ ਅਤੇ ਉਹਨਾਂ ਦੇ ਨਾਲ ਐਕਟਰੈਸ ਹਰਸਿਮਰਨ ਓਬਰਾਏ ਵੀ ਇਸ ਵਾਰ ਫਿਲਮ ਦੇ ਵਿੱਚ ਦੇਖ ਸਕਦੇ ਹੋ। ਨਾਲ ਦੀ ਨਾਲ ਇਸ ਫਿਲਮ ਦੇ ਵਿੱਚ ਸੋਸ਼ਲ ਮੀਡੀਆ ਦੇ ਸਟਾਰ ਫਤਿਹ ਨੂੰ ਵੀ ਰੱਖਿਆ ਗਿਆ ਹੈ। ਪਿੰਡ ਵਾਲਾ ਸਕੂਲ ਦੀ ਟੀਮ ਅੱਜ ਵਿਸ਼ੇਸ਼ ਤੌਰ ਤੇ ਫਰੀਦਕੋਟ ਪਹੁੰਚੀ ਅਤੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਫਿਲਮ ਦੀ ਐਕਟਰੈਸ ਸਿਮਰਨ ਓਬਰਾਏ ਵੱਲੋਂ ਵੀ ਬਾਖੂਬੀ ਫਿਲਮ ਬਾਰੇ ਦੱਸਿਆ ਗਿਆ। ਦੂਜੇ ਪਾਸੇ ਪ੍ਰੀਤ ਹਰਪਾਲ ਵੱਲੋਂ ਵੀ ਇਸ ਫਿਲਮ ਵਿੱਚ ਉਹਨਾਂ ਦੇ ਕਿਰਦਾਰ ਬਾਰੇ ਦੱਸਿਆ ਗਿਆ, ਬਾਖੂਬੀ ਦੱਸਿਆ। ਇਸ ਤਰ੍ਹਾਂ ਉਹਨਾਂ ਵੱਲੋਂ ਅਧਿਆਪਕ ਦਾ ਰੋਲ ਅਦਾ ਕੀਤਾ ਗਿਆ ਸੀ ਅਤੇ ਸਾਰੀ ਹੀ ਕਹਾਣੀ ਬਾਰੇ ਉਹਨਾਂ ਵੱਲੋਂ ਦੱਸਿਆ ਗਿਆ। ਦੂਜੇ ਪਾਸੇ ਫਿਲਮ ਦੇ ਲੇਖਕ ਤਾਜ ਨੇ ਵੀ ਦੱਸਿਆ ਕਿ ਕਿੰਨ੍ਹਾਂ ਕਾਰਨਾਂ ਕਰਕੇ ਉਹਨਾਂ ਦੇ ਮਨ ਵਿੱਚ ਇਹ ਆਇਆ ਕਿ ਉਹ ਫਿਲਮ ਬਣਾਉਣਗੇ ਅਤੇ ਉਹਨਾਂ ਵੱਲੋਂ ਫਿਲਮ ਬਣਾ ਕੇ ਹੁਣ ਲੋਕਾਂ ਦੇ ਸਨਮੁਖ ਕੀਤੀ ਗਈ ਹੈ, ਜੋ ਕਿ 3 ਮਈ ਨੂੰ ਰਿਲੀਜ਼ ਹੋਵੇਗੀ। ਉਹਨਾਂ ਅਪੀਲ ਕੀਤੀ ਕਿ ਲੋਕ ਵੱਧ ਚੜ੍ਹ ਕੇ ਇਸ ਫਿਲਮ ਨੂੰ ਦੇਖਣ, ਕਿਉਂਕਿ ਇਸ ਫਿਲਮ ਦੇ ਵਿੱਚ ਕੁਝ ਵੱਖਰਾ ਦਿਖਾਇਆ ਗਿਆ ਹੈ ਅਤੇ ਉਹਨਾਂ ਦੀ ਫਿਲਮ ਨੂੰ ਉਹਨਾਂ ਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਚੰਗਾ ਹੁੰਗਾਰਾ ਮਿਲੇਗਾ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਪਹੁੰਚੀ ਹੋਈ ਟੀਮ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ, ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਜੁੜਨ ਲਈ। ਤੇ ਇੱਕ ਬਹੁਤ ਸੋਹਣਾ ਟੌਪਿਕ ਅਸੀਂ ਲੈ ਕੇ ਆਏ ਹਾਂ, ਪਿੰਡ ਵਾਲਾ ਸਕੂਲ। ਜਿੱਦਾਂ ਪ੍ਰੀਤ ਸਰ ਨੇ ਦੱਸਿਆ ਤੁਹਾਨੂੰ ਕਿ ਕਈ ਕਈ ਵਾਰੀ ਇਦਾਂ ਹੁੰਦਾ ਕਿ ਪ੍ਰਾਇਮਰੀ ਸਕੂਲ ਵਿੱਚ ਜੇ 20 ਤੋਂ ਘੱਟ ਬੱਚੇ ਹੋਣ ਤਾਂ ਸਕੂਲ ਨੂੰ ਬੰਦ ਕੀਤਾ ਜਾਂਦਾ ਹੈ। ਤੇ ਇਸੇ ਟੌਪਿਕ ਤੇ ਅਸੀਂ ਇੱਕ ਫਿਲਮ ਬਣਾਈ ਹੈ, ਤਾਜ ਸਰ ਨੇ ਕਹਾਣੀ ਲਿਖੀ ਹੈ। ਤੇ ਜਿਹੜਾ ਮੇਰਾ ਕਿਰਦਾਰ ਹੈ, ਉਹ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਿਰਦਾਰ ਹੈ। ਜਦ ਅਧਿਆਪਕ ਮੈਨੂੰ ਮਿਲਦੇ ਨੇ, ਮੈਨੂੰ ਦੱਸਦੇ ਨੇ ਕਿ ਸਕੂਲ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ, ਬੱਚਿਆਂ ਨੂੰ ਪ੍ਰੋਪਰ ਸੁਵਿਧਾਵਾਂ ਨਹੀਂ ਮਿਲ ਰਹੀਆਂ, ਇੱਕ ਮਿਡ ਡੇ ਮੀਲ ਦਾ ਇਸ਼ੂ ਹੁੰਦਾ ਹੈ, ਤੇ ਇਦਾਂ ਦੇ ਕਈ ਇਸ਼ੂਜ਼ ਨੇ ਜੋ ਮੇਰੇ ਨਾਲ ਸਾਂਝੇ ਕਰਦੇ ਨੇ। ਤੇ ਮੇਰਾ ਰੋਲ ਹੈ ਕਿ ਮੈਂ ਉਹਨਾਂ ਜਿੰਨੀ ਕੋਸ਼ਿਸ਼, ਜਿੰਨੀ ਮਦਦ ਉਹਨਾਂ ਦੀ ਕਰ ਸਕਦੀ ਹਾਂ ਤਾਂ ਕਿ ਸਕੂਲ ਨੂੰ ਬਚਾ ਸਕਾਂ, ਬੱਚਿਆਂ ਨੂੰ ਐਜੂਕੇਸ਼ਨ ਮਿਲੇ ਪ੍ਰੋਪਰ ਜਿਹਦੇ ਉਹ ਹੱਕਦਾਰ ਨੇ। ਤੇ ਮੈਂ ਇੱਕ ਉਹਨਾਂ ਦੀ, ਅਧਿਆਪਕ ਦੀ ਲਾਈਫ, ਬੱਚਿਆਂ ਦੀ ਲਾਈਫ 'ਚ ਇੱਕ ਇੰਨਾ ਕਿਰਦਾਰ ਨਿਭਾ ਰਹੀ ਹਾਂ ਇਸ ਫਿਲਮ 'ਚ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਪ ਸਭ ਨੂੰ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਹੋ। ਸੋ ਪਿੰਡ ਵਾਲਾ ਸਕੂਲ ਬੜਾ ਖੂਬਸੂਰਤ ਵਿਸ਼ਾ, ਇੱਕ ਇਹੋ ਜਿਹੇ ਅਧਿਆਪਕ ਦੀ ਕਹਾਣੀ ਹੈ, ਜਿਸ ਅਧਿਆਪਕ ਨੂੰ ਬਹੁਤ ਫਿਕਰ ਹੈ ਆਪਣੇ ਜਿਹੜੇ ਉਹਦੇ ਸਟੂਡੈਂਟਸ ਨੇ ਉਹਨਾਂ ਦਾ। ਸੋ ਇੱਕ ਅਧਿਆਪਕ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਅੱਜ ਕੱਲ੍ਹ ਇਲੈਕਸ਼ਨ ਦਾ ਟਾਈਮ ਚੱਲ ਰਿਹਾ। ਸੋ ਮੇਰੇ ਕਈ ਮਿੱਤਰ ਇੱਦਾਂ ਦੇ ਨੇ, ਫੋਨ ਕਰਦੇ, "ਯਾਰ, ਅਸੀਂ ਫਿਲਮ ਦੇਖਣ ਜਾਣਾ ਤੇਰੀ 3 ਤਰੀਕ ਨੂੰ, ਪਰ ਸਾਡੀਆਂ ਡਿਊਟੀਜ਼ ਲੱਗੀਆਂ ਹੋਈਆਂ, ਅਸੀਂ ਫਸੇ ਹੋਏ ਹਾਂ ਅਤੇ ਅਸੀਂ ਮਤਲਬ ਡਿਊਟੀਜ਼ 'ਚੋਂ ਨਿਕਲ ਕੇ ਜਾ ਨਹੀਂ ਸਕਦੇ।" ਅਤੇ ਮੈਨੂੰ ਲੱਗਦਾ ਵੀ ਜਿਹੜਾ ਅਧਿਆਪਕ ਹੈ, ਜਿਹੜਾ ਉਹਦਾ ਕੰਮ ਹੈ, ਉਹੀ ਉਹਦੇ ਤੋਂ ਕੰਮ ਲੈਣਾ ਚਾਹੀਦਾ। ਇਹ ਇੱਦਾਂ ਦਾ ਇੱਕ ਅਸੀਂ ਇਹਦੇ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਪੁੱਟ ਕੀਤੀਆਂ ਵੀ ਜਿਵੇਂ ਜਿਹੜੇ ਪ੍ਰਾਇਮਰੀ ਸਕੂਲ ਨੇ, ਪ੍ਰਾਈਵੇਟ ਸਕੂਲਾਂ ਵਾਂਗੂ ਉਹਨਾਂ 'ਤੇ ਕੰਮ ਕਿਉਂ ਨਹੀਂ ਹੋ ਸਕਦਾ, ਉਹਨਾਂ ਦਾ ਜਿਹੜਾ ਢਾਂਚਾ ਉਹ ਕਿਉਂ ਨਹੀਂ ਸੁਧਰ ਸਕਦਾ। ਸੋ ਜਿਹੜਾ ਇੱਕ ਗਰੀਬ ਦਾ ਬੱਚਾ ਆ, ਉਹਨੂੰ ਵੀ ਪੜ੍ਹਨ ਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਅਮੀਰ ਦੇ ਬੱਚੇ ਨੂੰ ਪੜ੍ਹਨ ਦਾ ਹੱਕ ਹੈ ਨਾ। ਸੋ ਇਹ ਉਸ ਵਿਸ਼ੇ 'ਤੇ ਫਿਲਮ ਬੜੀ ਸੋਸ਼ਲ ਟਾਈਪ ਦੀ ਫਿਲਮ ਹੈ ਇਹ, ਬਟ ਅਸੀਂ ਬੜੇ ਵਧੀਆ ਤਰੀਕੇ ਨਾਲ ਤਾਜਵੀਰ ਹੁਣਾਂ ਨੇ ਲਿਖੀ ਹੈ ਇਹ, ਤਾਜ ਨੇ ਸਟੋਰੀ ਕੀਤੀ ਹੈ, ਸਕਰੀਨ ਪਲੇ ਕੀਤਾ, ਜੀਵੇ ਹੁਣਾਂ ਨੇ ਇਹਦੇ ਡਾਇਲਾਗ ਲਿਖੇ ਨੇ। ਸੋ ਬੜਾ ਖੂਬਸੂਰਤ ਕਨਸੈਪਟ ਹੈ। ਮੈਨੂੰ ਲੱਗਦਾ ਕਿ ਆਪ ਸਭ ਨੂੰ 3 ਮਈ ਨੂੰ ਰਿਲੀਜ਼ ਹੋਣੀ ਹੈ, ਆਪ ਸਭ ਨੂੰ ਪਸੰਦ ਆਏਗਾ।
ਵੱਖਰਾ ਤੇ ਨਵਾਂ ਕੀ ਹੋਊਗਾ ਇਸ ਚੀਜ਼ 'ਚ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਵੀ ਜਿਵੇਂ ਅੱਜ ਤੱਕ ਜਿੰਨੇ ਵੀ ਟੀਚਰਸ ਸਾਨੂੰ ਫੋਨ ਕਰ ਰਹੇ ਨੇ, ਉਹ ਕਹਿੰਦੇ ਯਾਰ ਵੀ ਸਭ ਤੋਂ ਵਧੀਆ ਚੀਜ਼ ਇਹ ਲੱਗੀ ਵੀ ਜਿਹੜਾ ਇੱਕ ਅਧਿਆਪਕ ਦਾ ਕਿਰਦਾਰ ਹੁੰਦਾ, ਤੁਸੀਂ ਉਹਨੂੰ ਬਾਖੂਬੀ ਸ਼ੂਟ ਕੀਤਾ। ਪਿਛਲੀਆਂ ਕਈ ਫਿਲਮਾਂ ਇੱਦਾਂ ਦੀਆਂ ਬਣੀਆਂ ਜਿਨ੍ਹਾਂ ਵਿੱਚ ਅਧਿਆਪਕ ਨੂੰ ਸਿਰਫ ਪਿਆਰ ਕਰਦੇ ਦਿਖਾਇਆ ਜਾਂਦਾ ਹੈ ਨਾ। ਸੋ ਅਧਿਆਪਕ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਹੈ, ਉਹ ਅਧਿਆਪਕ ਦੇ ਹੱਥਾਂ 'ਚ ਹੁੰਦੀ ਹੈ। ਸਾਡੇ ਜਿਹੜੇ ਬੱਚੇ ਨੇ, ਮਾਂ ਬਾਪ ਕੋਲ ਘੱਟ ਟਾਈਮ ਗੁਜ਼ਾਰਦੇ ਨੇ, ਅਧਿਆਪਕ ਕੋਲ ਜ਼ਿਆਦਾ ਟਾਈਮ ਗੁਜ਼ਾਰਦੇ ਨੇ। ਔਰ ਤੁਹਾਡਾ ਇੱਕ ਚੰਗਾ ਅਧਿਆਪਕ ਜਿਹੜਾ, ਉਹ ਇੱਕ ਦਿਸ਼ਾ ਨਿਰਦੇਸ਼ ਦਿੰਦਾ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਨੂੰ। ਸੋ ਇਹਦੇ ਵਿੱਚ ਇਹੀ ਹੈ ਕਿ ਜਿਹੜੀ ਐਜੂਕੇਸ਼ਨਲ ਮੂਵੀ ਅਸੀਂ ਬਣਾਈ ਹੈ ਕਿ ਐਜੂਕੇਸ਼ਨ 'ਤੇ ਧਿਆਨ ਦੇਣਾ ਚਾਹੀਦਾ ਕਿਸੇ ਵੀ ਜਨਰੇਸ਼ਨ ਨੂੰ, ਔਰ ਉਹਨਾਂ ਕੋਲ ਸੋਰਸਿਸ ਹੋਣੇ ਚਾਹੀਦੇ ਨੇ। ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿਹੜੇ ਪਿੰਡਾਂ ਦੇ ਵਿੱਚ, ਅਸੀਂ ਸਾਰੇ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ, ਵੀ ਪਿੰਡਾਂ ਦੇ ਵਿੱਚ ਕਈ ਪਰਿਵਾਰ ਇੱਦਾਂ ਦੇ ਨੇ ਜਿਹੜੇ ਅਫੋਰਡ ਹੀ ਨਹੀਂ ਕਰ ਸਕਦੇ, ਫੀਸਾਂ ਨਹੀਂ ਅਫੋਰਡ ਕਰ ਸਕਦੇ, ਕਿਉਂਕਿ ਜਿਹੜੇ ਪ੍ਰਾਈਵੇਟ ਅਦਾਰੇ ਨੇ, ਉਹ ਬਹੁਤ ਮਹਿੰਗੇ ਹੋ ਚੁੱਕੇ ਨੇ। ਜਿਹੜਾ ਬੰਦਾ ਅਫੋਰਡ ਕਰਦਾ, ਉਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹ ਕੇ ਅੱਗੇ ਚੰਗੇ ਫਿਊਚਰ ਆਪਣੇ ਬਣਾ ਲੈਂਦੇ ਨੇ, ਬਟ ਜਿਹੜਾ ਗਰੀਬ ਦਾ ਬੱਚਾ, ਜੇ ਉਹ ਕਾਬਲ ਵੀ ਹੈ, ਫਿਰ ਵੀ ਉਹ ਅੱਗੇ ਨਹੀਂ ਵੱਧ ਸਕਦਾ। ਸੋ ਬਹੁਤ ਮਿਹਨਤ ਕਰਨੀ ਪੈਂਦੀ ਉਹਨੂੰ। ਤੇ ਸਕੂਲਾਂ ਦੀ ਜਿਹੜੀ ਦਸ਼ਾ ਉਹ ਸਹੀ ਹੋਣੀ ਚਾਹੀਦੀ।
ਵੀਰ ਜੀ, ਹੁਣ ਜਿਹੜੀਆਂ ਪਿੱਛੇ ਜਿਹੇ ਫਿਲਮਾਂ ਬਣੀਆਂ ਨੇ, ਵੱਡੇ ਬਜਟ ਦੀਆਂ ਪੰਜਾਬੀ ਫਿਲਮਾਂ ਬਣੀਆਂ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਮਤਲਬ ਮੂਰਖ ਟਾਈਪ ਦਿਖਾਇਆ ਜਾਂਦਾ ਹੈ, ਮਤਲਬ ਜਿੱਦਾਂ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਪਤਾ ਹੀ ਨਹੀਂ ਹੁੰਦਾ।
ਜੀ।
ਤਾਂ ਇਹ ਇਸ ਚੀਜ਼ ਤੋਂ ਕਨਸੈਪਟ ਹਟ ਕੇ ਥੋੜ੍ਹਾ।
ਹਾਂਜੀ, ਬਿਲਕੁਲ ਸਹੀ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਜਿਸ ਪੰਜਾਬ ਦੀ ਧਰਤੀ ਨੇ ਬਹੁਤ ਸਾਰੇ ਯੋਧੇ ਪੈਦਾ ਕੀਤੇ, ਬਹੁਤ ਪੀਰ ਪੈਗੰਬਰ ਪੈਦਾ ਕੀਤੇ। ਸੋ ਬਹੁਤ ਇੰਟਲੈਕਚੁਅਲ ਬੰਦੇ ਵੀ ਇੱਥੇ ਰਹਿੰਦੇ ਨੇ। ਅਸੀਂ ਪਿਛਲੇ ਟਾਈਮ ਤੋਂ ਅਸੀਂ ਕਿਸੇ ਦੇ ਸਿਨੇਮੇ ਨੂੰ ਮਾੜਾ ਚੰਗਾ ਨਹੀਂ ਕਹਿ ਰਹੇ, ਬਟ ਮੈਨੂੰ ਐਂ ਲੱਗਦਾ ਵੀ ਜਿੱਥੇ ਹੱਸਣ ਖੇਡਣ ਮਨ ਕਾ ਚਾਉ, ਜਿੱਥੇ ਹੱਸਣਾ ਜ਼ਰੂਰੀ ਹੈ, ਥੋੜ੍ਹਾ ਐਂਟਰਟੇਨ ਹੋਣਾ ਜ਼ਰੂਰੀ ਹੈ, ਉੱਥੇ ਮੁੱਦਿਆਂ ਦੀ ਵੀ ਗੱਲ ਹੋਣੀ ਚਾਹੀਦੀ, ਕਿਉਂਕਿ ਸਿਨੇਮਾ ਸਿਰਫ ਤੇ ਸਿਰਫ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈ, ਸਿਨੇਮਾ ਬਹੁਤ ਵੱਡਾ ਮੈਸੇਂਜਰ ਹੈ। ਜੇ ਤੁਸੀਂ ਚੰਗਾ ਮੈਸੇਜ ਵਧੀਆ ਤਰੀਕੇ ਨਾਲ ਲੈ ਕੇ ਜਾਂਦੇ ਹੋ ਆਡੀਅੰਸ ਦੇ ਸਾਹਮਣੇ, ਤੇ ਆਡੀਅੰਸ ਐਕਸੈਪਟ ਕਰਦੀ ਹੈ। ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਬਣੀਆਂ, ਚੰਗੀਆਂ ਫਿਲਮਾਂ ਬਣੀਆਂ, ਲੋਕਾਂ ਨੇ ਦੇਖੀਆਂ ਵੀ। ਸੋ ਮੈਨੂੰ ਲੱਗਦਾ ਕਿ ਚੰਗੇ ਵਿਸ਼ਿਆਂ 'ਤੇ ਵੀ ਫਿਲਮ ਬਣਨੀ ਚਾਹੀਦੀ ਹੈ। ਠੀਕ ਹੈ, ਬੰਦੇ ਦੇ ਅੰਦਰ ਬਹੁਤ ਸਾਰੇ ਇਮੋਸ਼ਨਸ ਹੁੰਦੇ ਨੇ, ਹੱਸਣਾ ਵੀ ਇੱਕ ਇਮੋਸ਼ਨ ਹੈ, ਬਟ ਇੱਕ ਸੰਜੀਦਾ ਕਿਰਦਾਰ ਵੀ ਇਸ ਪੰਜਾਬ ਦੇ ਵਿੱਚ ਬਹੁਤ ਨੇ। ਸੋ ਇੱਕ ਸੰਜੀਦਾ ਅਧਿਆਪਕ ਦਾ ਜਿਹੜਾ ਕਰੈਕਟਰ ਮੈਨੂੰ ਮਿਲਿਆ ਕਰਨ ਨੂੰ, ਔਰ ਮੈਂ thanks ਕਰਦਾ ਤਾਜਵੀਰ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ, ਮੇਰੇ 'ਤੇ ਵਿਸ਼ਵਾਸ ਕੀਤਾ ਹੈ।
ਪ੍ਰੀਤ ਹਰਪਾਲ ਜੀ,
ਤਾਜਵੀਰ ਹੁਣਾਂ ਕਹਿ ਰਿਹਾ, ਮੈਂ ਕਿਹਾ ਜ਼ਿਆਦਾ ਸਖਤ ਨਹੀਂ ਹੋ ਗਿਆ ਮੈਂ? ਮੈਨੂੰ ਲੱਗ ਰਿਹਾ ਮੈਂ ਜ਼ਿਆਦਾ ਸਖਤ ਹਾਂ। ਸੋ ਮੈਨੂੰ ਲੱਗ ਰਿਹਾ ਕਿ ਠੀਕ ਹੈ, ਹੋ ਸਕਦਾ ਮੈਂ ਬਹੁਤ ਵਧੀਆ ਐਕਟਰ ਨਾ ਹੋਵਾਂ, ਸੰਜੂ ਭਾਜੀ ਬਹੁਤ ਵਧੀਆ ਆਰਟਿਸਟ ਨੇ, ਇਹਨਾਂ ਨੇ ਬਹੁਤ ਹੀ ਕਮਾਲ ਦਾ ਕੰਮ ਕੀਤਾ ਹੈ। ਬਟ ਮੈਨੂੰ ਲੱਗਦਾ ਕਿ ਵੀ ਮੈਂ ਜਿਵੇਂ ਅਸੀਂ ਸਾਰੇ ਸਕੂਲਾਂ 'ਚ ਪੜ੍ਹੇ ਹਾਂ, ਕੋਈ ਪ੍ਰਾਇਮਰੀ ਸਕੂਲ 'ਚ ਪੜ੍ਹਿਆ, ਕੋਈ ਪ੍ਰਾਈਵੇਟ ਸਕੂਲ 'ਚ ਪੜ੍ਹਿਆ, ਕਿਤੇ ਨਾ ਕਿਤੇ ਅਸੀਂ ਕਨੈਕਟ ਕਰਦੇ ਹਾਂ। ਸਾਡੇ ਜਿਹੜੇ ਟੀਚਰ ਸੀ, ਕੁਛ ਟੀਚਰ ਸਾਡੇ ਅਧਿਆਪਕ ਇੱਦਾਂ ਦੇ ਵੀ ਹੁੰਦੇ ਸੀ ਜਿਹੜੇ ਜਦੋਂ ਕਲਾਸ 'ਚ ਆਉਂਦੇ ਸੀ ਤਾਂ ਸਾਨੂੰ ਐਂ ਲੱਗਦਾ ਸੀ ਵੀ ਇਹ ਪੁੱਛ ਨਾ ਲਵੇ ਕੁਛ। ਸੋ ਕਈ ਇੱਦਾਂ ਦੇ ਵੀ ਹੁੰਦੇ ਸੀਗੇ ਕਿ ਕੋਈ ਗੱਲ ਨਹੀਂ, ਇਹ ਠੀਕ ਹੈ, ਇਹਦਾ ਸੁਭਾਅ ਠੀਕ ਹੈ। ਸੋ ਮੈਂ ਇੱਕ ਇਹੋ ਜਿਹੇ ਟੀਚਰ ਦਾ, ਸਾਡੇ ਇੱਕ ਅਵਤਾਰ ਸਿੰਘ ਜੀ ਹੁੰਦੇ ਸੀਗੇ ਸਾਡੇ ਪ੍ਰੋਫੈਸਰ, ਸੋ ਉਹ ਸਖਤ ਵੀ ਸੀਗੇ ਅਤੇ ਪਿਆਰ ਵੀ ਬਹੁਤ ਕਰਦੇ ਸੀ। ਮੈਂ ਉੱਦਾਂ ਦਾ ਕਿਰਦਾਰ ਮੇਰੇ ਧਿਆਨ 'ਚ ਉਹਨਾਂ ਦਾ ਆਇਆ ਕਿ ਮੈਂ ਇੱਦਾਂ ਦਾ ਕਿਰਦਾਰ ਜਿਹੜਾ ਆ ਉਹ ਮੈਂ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਹ ਤਾਂ 3 ਮਈ ਨੂੰ ਪਤਾ ਲੱਗੂਗਾ ਕਿ ਬਈ ਮੈਨੂੰ ਲੋਕ ਐਕਸੈਪਟ ਕਰਦੇ ਜਾਂ ਨਹੀਂ ਕਰਦੇ, ਬਟ ਆਪਣੇ ਵੱਲੋਂ ਅਸੀਂ ਇੱਕ ਬੈਸਟ ਫਿਲਮ ਬਣਾਈ ਹੈ। ਜਿਵੇਂ ਮੈਂ ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ, ਹੋਈਏ ਰਾਜਨੇਤਾ ਤੇ ਸਵੇਰੇ ਹੀ ਖਰੀਦ ਲਈਏ ਰੇਲ ਸੱਜਣਾ, ਵੱਡਾ ਬੰਦਾ ਜੁੱਤੀ ਵੀ ਹਜ਼ਾਰਾਂ ਵਾਲੀ ਪਾਉਂਦਾ, ਮਾੜਾ ਸੋਚਦਾ ਰਹਿੰਦਾ ਕਦੋਂ ਲੱਗੂਗੀ ਦੁਕਾਨਾਂ ਉੱਤੇ ਸੇਲ ਸੱਜਣਾ, ਜਾਂ ਫਿਰ ਜਿਨ੍ਹਾਂ ਪੁੱਤਰਾਂ ਨੇ ਆਪਣੇ ਹੀ ਮਾਪੇ ਘਰੋਂ ਕੱਢੇ, ਜਦੋਂ ਹੋ ਜਾਣਾ ਉਹਨਾਂ ਵੀ ਸਿਆਣੇ ਪਤਾ ਲੱਗੂ, ਚੰਦ ਸਿੱਕਿਆਂ ਲਈ ਜਿਹੜੇ ਲੋਕੀ ਵੇਚਣ ਸਮੈਕਾਂ, ਜਦੋਂ ਪੀਣ ਲੱਗੇ ਆਪਣੇ ਨਿਆਣੇ ਪਤਾ ਲੱਗੂ। ਜਿਹੜੇ ਇੱਦਾਂ ਦੇ ਗਾਣੇ ਮੇਰੇ ਹਿੱਸੇ ਆਏ, ਮੈਨੂੰ ਲੱਗਦਾ ਵੀ ਇੱਕ ਚੰਗੀਆਂ ਫਿਲਮਾਂ 'ਚ ਜਦੋਂ ਮੈਂ ਸੋਚਾਂਗਾ, ਜਦੋਂ ਮੈਂ ਕਿਤੇ ਇਕੱਲਾ ਬੈਠਾ ਸੋਚੂੰਗਾ ਕਿ ਮੈਂ ਚੰਗੀਆਂ ਫਿਲਮਾਂ ਦੇ ਵਿੱਚ ਇੱਕ ਪਿੰਡ ਵਾਲਾ ਸਕੂਲ ਮੈਂ ਫਿਲਮ ਬਣਾਈ ਸੀ, ਉਹਦਾ ਸ਼ੁਮਾਰ ਹੋਊਗਾ। ਸੋ I am Lucky ਕਿ ਮੇਰੇ ਹਿੱਸੇ ਆਈ।
ਸਰ, ਤੁਹਾਡੇ ਸਾਥੀ ਕਰਮਜੀਤ ਅਨਮੋਲ ਨੇ ਫਰੀਦਕੋਟ ਸੀਟ ਤੋਂ
ਅਸੀਂ ਜਿੰਨੇ ਵੀ ਕਲਾਕਾਰ ਲੋਕ ਆ, ਅਸੀਂ ਇਸੇ ਸਮਾਜ ਦਾ ਹਿੱਸਾ ਹਾਂ। ਇਸ ਸਮਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਤੇ ਪਹਿਲਾਂ ਤਾਂ ਲੜਾਈ ਸਾਡੀ ਆਪਣੇ ਆਪ ਦੇ ਨਾਲ ਹੁੰਦੀ, ਆਪਣੇ ਵਕਤ ਦੇ ਨਾਲ ਹੁੰਦੀ। ਸਾਨੂੰ ਐਂ ਹੁੰਦਾ ਵੀ ਸਾਡਾ ਪਰਿਵਾਰ ਵੀ ਅੱਗੇ ਵਧੇ, ਅਸੀਂ ਵੀ ਅੱਗੇ ਵਧੀਏ। ਅਤੇ ਜਦੋਂ ਉਹ ਸਾਰੀਆਂ ਚੀਜ਼ਾਂ ਸਾਡੇ ਕੋਲ ਆ ਜਾਂਦੀਆਂ, ਫਿਰ ਕਿਤੇ ਨਾ ਕਿਤੇ ਜਿਹੜਾ ਇੱਕ ਜ਼ਿੰਮੇਵਾਰ ਬੰਦਾ ਆ, ਉਹਨੂੰ ਐਂ ਲੱਗਦਾ ਕਿ ਯਾਰ ਮੈਂ ਆਪਣੇ ਸਮਾਜ ਲਈ ਵੀ ਕੁਛ ਕਰਾਂ। ਅਤੇ ਮੈਨੂੰ ਲੱਗਦਾ ਕਿ ਪੋਲੀਟਿਕਸ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਤੁਸੀਂ ਜਾ ਕੇ ਅਤੇ ਜੇ ਕਰਨਾ ਚਾਹੋ ਤਾਂ ਆਪਣੇ ਸਮਾਜ ਲਈ ਬਹੁਤ ਕੁਛ ਕਰ ਸਕਦੇ ਹੋ। ਕਰਮਜੀਤ ਨੂੰ ਮੈਂ ਬਹੁਤ ਪਹਿਲਾਂ ਤੋਂ ਜਾਣਦਾ, ਮੇਰਾ ਦੋਸਤ ਵੀ ਹੈ, ਬਹੁਤ ਵਧੀਆ ਇਨਸਾਨ ਹੈ।
ਔਰ ਸੱਚੀ ਮੈਂ ਕਈ ਵਾਰੀ ਉਹਨੂੰ ਮਜ਼ਾਕ ਕਰਦਾ ਹੁੰਦਾ, ਮੈਂ ਕਹਿੰਦਾ ਯਾਰ ਤੁਸੀਂ ਹੀਰੋ ਲੋਕ ਹੋ, ਮਤਲਬ ਤੁਸੀਂ ਅੱਗੇ ਆਓ, ਲੋਕਾਂ ਨੂੰ ਤੁਹਾਡੀ ਸੋਚ ਪਤਾ ਲੱਗੇ। ਉਹ ਵਾਕਈ ਬਹੁਤ ਮਤਲਬ ਡਾਊਨ ਟੂ ਅਰਥ ਬੰਦਾ ਔਰ ਆਪਣੇ ਸਮਾਜ ਲਈ ਚਿੰਤਤ ਆ। ਪਹਿਲਾਂ ਤਾਂ ਉਹ ਸੋਚਦੇ ਸੀ ਵੀ ਅਸੀਂ ਆਪਣਾ ਕੰਮ ਕਰ ਰਹੇ ਹਾਂ, ਬਈ ਅਸੀਂ ਇੱਧਰਲੇ ਪਾਸੇ ਜ਼ਿਆਦਾ ਧਿਆਨ ਦਈਏ ਤੇ ਸਾਡੇ ਲਈ ਬੈਨੀਫੀਸ਼ੀਅਲ ਹੈ। ਬਟ ਤੁਸੀਂ ਦੇਖੋ ਕਿ ਅੱਜ ਪੀਕ 'ਤੇ ਉਹਨਾਂ ਦਾ ਨਾਮ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਬਟ ਫਿਰ ਵੀ ਉਹਨਾਂ ਨੇ ਇਹ ਇੱਧਰਲੇ ਪਾਸੇ ਨੂੰ
ਕੀ ਪ੍ਰੀਤ ਹਰਪਾਲ ਵੀ ਕਿਤੇ ਆ ਸਕਦੇ ਫਿਲਮ ਮੌਕਾ?
ਨਹੀਂ, ਮੈਨੂੰ ਐਂ ਲੱਗਦਾ ਵੀ ਮੈਂ ਇੱਕ ਸਮਾਜ ਸੇਵੀ ਰਵਾਂ ਤੇ ਜ਼ਿਆਦਾ ਵਧੀਆ। ਮੈਂ ਸਮਾਜ ਦੀ ਇੱਦਾਂ ਹੀ ਫਿਲਮਾਂ ਦੇ ਥਰੂ, ਗਾਣਿਆਂ ਦੇ ਥਰੂ ਸੇਵਾ ਕਰਦਾ ਰਵਾਂ ਤੇ ਉਹ ਜ਼ਿਆਦਾ ਵਧੀਆ, ਅਵੇਅਰ ਕਰਦਾ ਵਾਂ ਆਪਣੇ ਫਿਲਮਾਂ ਦੇ ਥਰੂ ਜਾਂ ਗਾਣਿਆਂ ਦੇ ਥਰੂ ਲੋਕਾਂ ਨੂੰ, ਤੇ ਉਹ ਬੈਸਟ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੈਂ ਐਜ਼ ਇੱਕ ਅਭਿਨੇਤਾ ਹੈਗਾ ਤੇ ਵੱਖ-ਵੱਖ ਰੋਲ ਨਿਭਾਉਂਦਾ ਤੇ ਕਾਫੀ ਚਿਰ ਬਾਅਦ ਇੱਕ ਬਹੁਤ ਹੀ ਚੰਗਾ ਕਰੈਕਟਰ ਨਿਭਾਉਣ ਵਾਸਤੇ ਮਿਲਿਆ ਤੇ ਉਹਦੇ ਵਾਸਤੇ ਮੈਂ ਫਿਲਮ ਦੇ ਪ੍ਰੋਡਿਊਸਰ ਸਾਹਿਬਾਨ, ਲੇਖਕ ਤਾਜ ਬਾਈ ਤੇ ਸਾਡੇ ਸਹਿਯੋਗੀ ਪ੍ਰੀਤ ਹਰਪਾਲ ਉਹਨਾਂ ਦਾ ਤੇ ਡਾਇਰੈਕਟਰ ਸਾਹਿਬ ਫਤਿਹ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੈਸੇ ਸਾਰੇ ਬੰਦੇ ਕਹਿੰਦੇ ਨੇ ਕਿ ਸਾਡੀ ਫਿਲਮ ਬਹੁਤ ਵਧੀਆ ਹੈ, ਬਹੁਤ ਹਟਕੇ ਹੈ, ਪਰ ਦੇਖੋ ਸਭ ਤੋਂ ਵਧੀਆ ਸੰਤੁਸ਼ਟੀ ਇਹ ਹੁੰਦੀ ਹੈ ਕਿ ਜਿਹੜੀ ਫਿਲਮ ਅਸੀਂ ਬਣਾਉਣਾ ਚਾਹੁੰਦੇ ਸੀ ਉਹ ਬਣਾ ਪਾਏ। ਇਸ ਤੇ ਕੋਈ ਦੋ ਰਾਏ ਨਹੀਂ ਹੈਗੀ ਸਾਡੀ ਸਾਰੀ ਟੀਮ ਦੀ ਕਿ ਜੋ ਅਸੀਂ ਇੱਕ ਫਿਲਮ ਸੋਚੀ ਸੀ ਉਸ ਫਿਲਮ ਨੂੰ ਉਸ ਤਰੀਕੇ ਨਾਲ ਅਸੀਂ ਬਣਾਤਾ ਹੈਗਾ। ਬਾਕੀ ਕਹਿੰਦੇ ਨਾ ਵੀ ਹੁਣ ਦਰਸ਼ਕਾਂ ਦੇ ਹੱਥਾਂ 'ਚ ਫਿਲਮ ਜਾਊਗੀ 3 ਤਰੀਕ ਨੂੰ, ਉਸ ਤੋਂ ਬਾਅਦ ਉਹ ਫੈਸਲਾ ਕਰਨਗੇ ਕਿ ਸਾਡੀ ਮਿਹਨਤ ਕਿੱਥੋਂ ਤੱਕ ਕਾਮਯਾਬ ਹੋਈ। ਪਰ ਜਿੱਥੋਂ ਤੱਕ ਫਿਲਮ ਦਾ ਸਵਾਲ ਹੈ, ਫਿਲਮ ਦੇ ਵਿੱਚ ਸਿੱਖਿਆ ਵਰਗੇ ਮੁੱਦੇ ਨੂੰ ਚੱਕਿਆ ਗਿਆ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਨਿਊਐਂਸਿਸ ਹੈਗੇ ਫਿਲਮ 'ਚ ਜਿਹੜੇ ਖੂਬਸੂਰਤੀ ਨਾਲ ਗੱਲਾਂ ਕਰਦੇ ਨੇ। ਤੇ ਅਸੀਂ ਜਿੱਥੋਂ ਆਪਾਂ ਕਹਿ ਰਹੇ ਸੀ ਕਾਮੇਡੀ, ਕਾਮੇਡੀ ਵੀ ਇਸ ਫਿਲਮ 'ਚ ਇਹੋ ਜਿਹੀ ਨਹੀਂ ਹੈਗੀ ਕਿ ਜ਼ਬਰਦਸਤੀ ਵਾਲੀ ਕਾਮੇਡੀ ਕੁਛ ਨਹੀਂ ਹੈਗੀ। ਜਿੱਥੇ ਜਿੱਥੇ ਸਿਚੁਏਸ਼ਨ ਬਣਦੀ ਹੈ ਉੱਥੇ ਕਾਮੇਡੀ ਹੁੰਦੀ ਹੈ। ਤੇ ਜਿੱਥੇ ਪ੍ਰੀਤ ਹਰਪਾਲ ਹੋਣੀ ਕਰ ਰਹੇ ਨੇ ਇੱਕ ਚੰਗੇ ਅਧਿਆਪਕ ਦਾ ਕਰੈਕਟਰ, ਤੇ ਮੈਂ ਉਹ ਕਿਰਦਾਰ ਕਰ ਰਿਹਾ ਕਿ ਜਿਹੜਾ ਇਹਨਾਂ ਦੀ ਰਾਹ 'ਚ ਰੋੜੇ ਅਟਕਾਉਂਦਾ ਹੈ। ਬੇਸਿਕਲੀ ਇਹ ਵਿਲਨ ਤੇ ਹੀਰੋ ਦੀ ਉਹ ਨਹੀਂ ਹੈ ਕਿ ਤੁਹਾਨੂੰ ਮੁੱਕੇ ਵਾਲੀ ਲੜਾਈ ਨਹੀਂ ਹੈ, ਲੜਾਈ ਹੈਗੀ ਵਿਚਾਰਧਾਰਾ ਦੀ, ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਚੱਕਰ 'ਚ ਮਤਲਬ ਜਿਹੜੀ ਟਸਲ ਹੈ ਸਕਰੀਨ ਤੇ ਵੀ ਬਹੁਤ ਮਜ਼ਾ ਆਇਆ। ਤੇ ਤੁਸੀਂ ਦੇਖਿਆ ਹੋਊਗਾ ਕਿ ਕੋਈ ਵੀ ਇਨਸਾਨ ਹੈ ਆਪਣੀ ਆਮ ਲਾਈਫ 'ਚ ਵੀ ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹਨੂੰ ਉਸ ਰਾਹ ਤੋਂ ਹਟਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਛੋਟੀ ਜਿਹੀ ਪਿਆਰੀ ਜਿਹੀ ਇੱਕ ਫਿਲਮ ਹੈ ਜੀ। ਮੈਂ ਚਾਹੁੰਦਾ ਕਿ ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਜਦੋਂ ਮੈਂ ਕੋਈ ਵੀ ਸ਼ੂਟਿੰਗ ਕਰਦਾ ਤਾਂ ਜਿਹੜਾ ਔਨ ਲੁੱਕਰ ਹੈ, ਜਿਹੜੇ ਖੜਦੇ ਪਹਿਲਾਂ ਆ ਕੇ ਮੈਨੂੰ ਇੱਕ ਸਵਾਲ ਕਰਦੇ ਨੇ, ਹੀਰੋ ਕੌਣ ਆ ਬਈ?
ਕਈ ਵਾਰ ਮੈਂ ਇਹੀ ਕਹਿ ਦੇਣਾ ਮੈਂ ਆ, ਤੇ ਫਿਰ ਉਹ ਐ ਜੇ ਦੇਖਦੇ ਨੇ ਮੇਰੇ ਵੱਲ, ਕੋਈ ਜਿਹੋ ਜਿਹਾ ਹੀਰੋ ਇਹੋ ਜਿਹੀ ਫਿਲਮ ਹੋਣੀ ਆ ਨਾ, ਤੇ ਨਿਰਾਸ਼ ਹੋ ਕੇ ਚਲੇ ਜਾਂਦੇ। ਮੈਨੂੰ ਬਹੁਤ ਸਵਾਦ ਆਉਂਦਾ, ਪਰ ਕਿਉਂਕਿ ਫਿਲਮ ਜਿਹੜਾ ਹੈ, ਮੇਰੇ ਖਿਆਲ ਨਾਲ ਫਿਲਮ ਦਾ ਜਿਹੜਾ ਨਾਇਕ ਹੁੰਦਾ ਹੈ, ਉਹ ਉਹਦਾ ਕਨਸੈਪਟ ਹੁੰਦਾ। ਫਿਲਮ ਦੀ ਕਹਾਣੀ ਜਿਹੜੀ ਹੈ, ਉਹ ਫਿਲਮ ਦਾ ਨਾਇਕ ਹੁੰਦਾ, ਬਾਕੀ ਸਾਰੇ ਕਿਰਦਾਰ ਹੁੰਦੇ ਨੇ।
To hear your notifications, follow the notification on your phone to turn on notification.
ਤੇ ਫਿਰ ਉਹਦਾ ਰੀਜ਼ਨ ਪਤਾ ਲੱਗਿਆ ਵੀ ਸਰਕਾਰ ਜਦੋਂ 20 ਤੋਂ ਬੱਚੇ ਘੱਟ ਜਾਂਦੇ ਆ ਤੇ ਉਹ ਸਕੂਲ ਬੰਦ ਕਰਕੇ ਬਾਕੀ ਜਿਹੜੇ ਬੱਚੇ ਬਚਦੇ ਆ ਉਹਨਾਂ ਨੂੰ ਨਾਲ ਵਾਲੇ ਪਿੰਡ ਦੇ ਸਕੂਲ 'ਚ ਮਰਜ ਕਰ ਦਿੰਦੀ ਆ। ਹੁਣ ਜਦੋਂ ਮੈਂ ਸਰਚ ਕਰਿਆ, 10-15 ਬੱਚੇ ਤੇ ਸਾਡੇ ਪਿੰਡ ਦੇ, ਤੇ ਉਹਦੇ ਚੋਂ 10 ਕੁ ਤਾਂ ਦੂਏ ਪਿੰਡ 'ਚ ਚਲੇ ਗਏ, ਪਰ ਜਿਹੜੇ 4-5 ਬੱਚੇ ਤੇ ਉਹ ਨਹੀਂ ਜਾ ਪਾਏ ਤੇ ਉਹਨਾਂ ਦਾ ਮਤਲਬ ਉਹਨਾਂ ਦੀ ਪੜ੍ਹਾਈ ਮਤਲਬ ਬਿਲਕੁਲ ਖਰਾਬ ਕਰਦੇ ਨੇ ਵੀ, ਕਿਉਂਕਿ ਸਾਰੇ ਦਿਹਾੜੀਦਾਰ ਜਿਹੜੇ ਹੁੰਦੇ ਆ ਆਪਣੇ ਪਿੰਡਾਂ 'ਚ ਨਾ, ਉਹਨਾਂ ਦੇ ਬੱਚੇ ਪੜ੍ਹਦੇ ਆ ਸਕੂਲਾਂ 'ਚ। ਤੇ ਉੱਥੋਂ ਮੈਨੂੰ ਲੱਗਿਆ ਵੀ ਯਾਰ ਨਹੀਂ, ਵੀ ਇਹ ਗਲਤ ਆ। ਉਹ ਬੱਚਿਆਂ ਦੀ ਪੜ੍ਹਾਈ ਦੇ ਚੱਕਰ 'ਚ ਮੈਂ ਫਿਰ ਇੱਕ ਦੋ ਟੀਚਰਾਂ ਨੂੰ ਮਿਲਿਆ ਜਿਹੜੇ ਸਾਡੇ ਇਲਾਕੇ ਦੇ ਪ੍ਰਾਇਮਰੀ ਸਕੂਲ ਦੇ, ਤੇ ਟੀਚਰਾਂ ਨੇ ਮੈਨੂੰ ਦੱਸਿਆ ਤੇ ਵੀ ਇਹ ਰੀਜ਼ਨ ਹੈਗਾ ਹਨਾ ਵੀ ਸਰਕਾਰ ਦਾ ਵੀ ਇਹ ਬੰਦ ਕਰਦੇ ਆ। ਪਰ ਉਹ ਟੀਚਰਾਂ ਦੀ ਇੱਕ ਮੈਨੂੰ ਬੜੀ ਵਧੀਆ ਗੱਲ ਲੱਗੀ ਵੀ ਉਹ ਜਿਹੜੇ ਉਹਨਾਂ ਦੇ ਸਕੂਲ ਤੇ ਉਹਨਾਂ ਨੇ ਬਹੁਤ ਸੋਹਣੇ ਬਣਾਏ ਵੇ ਤੇ ਉਹ, ਤੇ ਮੈਨੂੰ ਪਤਾ ਲੱਗਿਆ ਵੀ ਉਹ ਆਪਣੀਆਂ ਤਨਖਾਹਾਂ ਚੋਂ 2000, 4000 ਕਈ ਵਾਰ ਖਰਚ ਕਰਕੇ ਹਨਾ ਸਕੂਲ ਤੇ ਲਾਉਂਦੇ ਤੇ ਬਹੁਤ ਵਧੀਆ ਸਕੂਲ ਬਣਾਏ ਵੇ ਆ। ਤੇ ਉਹ ਵਿਸ਼ੇ ਤੇ ਫਿਰ ਮੈਨੂੰ ਇੱਕ ਮਿਲਿਆ ਸਬਜੈਕਟ ਵੀ ਯਾਰ ਵੀ ਜਿਹੜਾ ਟੀਚਰ ਆ ਵੀ ਉਹ ਇੱਕ ਬੜਾ ਮਤਲਬ ਵਧੀਆ ਕਰੈਕਟਰ ਨਿਭਾ ਸਕਦਾ ਇੱਕ ਸਕੂਲ ਨੂੰ ਬਚਾਉਣ 'ਚ ਹਨਾ, ਕਿਉਂਕਿ ਸਾਰਾ ਉੱਤੇ ਡਿਪੈਂਡ ਕਰਦਾ। ਇੱਕ ਰਿਸਪੌਂਸੀਬਲ ਟੀਚਰ ਆਉਂਦਾ, ਕਿਤੇ ਵੀ ਆਉਂਦਾ ਹਨਾ, ਕਿਉਂਕਿ ਲੋਕਾਂ ਨੂੰ ਲੱਗਦਾ ਵੀ ਪ੍ਰਾਇਮਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ ਤੇ ਪ੍ਰਾਈਵੇਟ 'ਚ ਹੈਗੀ। ਤੇ ਚਲੋ ਜਿਹਦੇ ਹੁਣ ਜੇਬ ਅਲਾਉ ਕਰਦੀ ਆ ਉਹ ਪ੍ਰਾਈਵੇਟ 'ਚ ਪੜ੍ਹਾ ਲੈਂਦਾ, ਪਰ ਜਿਹਦੀ ਜੇਬ ਅਲਾਉ ਨਹੀਂ ਕਰਦੀ ਉਹਦੇ ਕੋਲ ਸਿਰਫ ਇੱਕ ਸਰਕਾਰੀ ਹਨਾ ਪ੍ਰਾਇਮਰੀ ਸਕੂਲ ਹੀ ਹੈਗਾ। ਤੇ ਉਹ ਬੱਚਿਆਂ ਲਈ, ਉਹ ਟੀਚਰ ਲਈ ਤੇ ਇੱਕ ਫਿਰ ਹੀਰੋ ਕਰੈਕਟਰ ਜਿਹੜਾ ਫਿਰ ਲੱਭਿਆ ਉਹ ਇੱਕ ਅਧਿਆਪਕ ਆ। ਜੇ ਇੱਕ ਵਧੀਆ ਅਧਿਆਪਕ, ਵਧੀਆ ਰਿਸਪੌਂਸੀਬਲ ਅਧਿਆਪਕ ਇੱਕ ਸਕੂਲ 'ਚ ਆਉਂਦਾ ਤੇ ਉਹ ਫਿਰ ਉਹ ਸਕੂਲ ਨੂੰ ਬਚਾਉਂਦਾ ਵੀ ਹੈ ਤੇ ਉਹ ਬੱਚਿਆਂ ਨੂੰ ਪੜ੍ਹਾਉਂਦਾ, ਜਿੱਥੇ ਤੱਕ ਉਹ ਪਹੁੰਚਣਾ ਚਾਹੁੰਦੇ ਉੱਥੇ ਤੱਕ ਪਹੁੰਚਾਉਂਦਾ ਉਹਨਾਂ ਨੂੰ। ਇਹ ਇੱਕ ਛੋਟਾ ਜਿਹਾ ਸਬਜੈਕਟ ਆ ਸਰ ਇਹ ਮੇਰਾ।
ਇਸ ਸਟੋਰੀ ਦੇ ਨਾਲ ਤੁਹਾਨੂੰ ਕੋਈ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ? ਕਿਉਂਕਿ ਬੜਾ ਅਹਿਮ ਜਿਹੜਾ ਕਰੈਕਟਰ ਤੁਸੀਂ ਚੁਣਿਆ ਇਹਦੇ ਵਿੱਚ, ਟੀਚਰ ਦੇ ਕਿਰਦਾਰ ਜਿਹੜਾ ਲੱਭੇ ਦੇ ਵਿੱਚ।
ਕਿੱਦਾਂ ਜੀ?
ਕੋਈ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ ਫਿਲਮ ਦੇ ਵਿੱਚ ਕਿਸੇ ਜੀ?
ਨਹੀਂ ਨਹੀਂ ਸਰ, ਦਿੱਕਤਾਂ ਤਾਂ ਕੋਈ ਨਹੀਂ ਹੈ ਨਾ। ਜਦੋਂ ਮੈਂ ਮਿਲਿਆ ਸਕੂਲਾਂ 'ਚ ਜਾ ਕੇ, ਪੰਜ ਸੱਤ ਪ੍ਰਾਇਮਰੀ ਸਕੂਲਾਂ 'ਚ ਗਿਆ, ਮੈਨੂੰ ਤਾਂ ਬੜੀ ਖੁਸ਼ੀ ਹੋਈ ਵੀ ਜਿਹੜੇ ਹੁਣ ਦਾ ਯੂਥ ਆ, ਜਿਹੜੇ ਨਵੇਂ ਅਧਿਆਪਕ, ਨਵੇਂ ਟੀਚਰ ਹੈਗੇ, ਇਹ ਬੜੇ ਡੈਡੀਕੇਟ ਆ ਬੱਚਿਆਂ ਨੂੰ ਪੜ੍ਹਾਉਣ 'ਚ ਨਾ। ਜਿੱਦਾਂ ਦੇ ਉਹਨਾਂ ਨੇ ਸਕੂਲ ਬਣਾਏ ਹੋਏ, ਅੱਜ ਕੱਲ੍ਹ ਸਮਾਰਟ ਸਕੂਲ ਬਣ ਗਏ। ਤੇ ਮੈਨੂੰ ਇੱਕ ਦੋ ਸਕੂਲ ਤਾਂ ਮੈਨੂੰ ਇੱਦਾਂ ਦੇ ਮਿਲੇ ਨੰਗਲ ਜ਼ਿਲ੍ਹੇ ਦੇ ਵਿੱਚ ਵੀ ਜਿੱਥੇ ਪਿੰਡ ਵੀ ਬੜਾ ਸਾਥ ਦਿੰਦਾ। ਕੋਈ NRI ਭਰਾ ਆਇਆ ਬਾਹਰੋਂ, ਉਹਨੇ ਸਕੂਲ ਨੂੰ, ਪ੍ਰਾਇਮਰੀ ਨੂੰ ਮਤਲਬ ਕੰਪਿਊਟਰ ਲੈ ਕੇ ਦਿੱਤਾ ਜਾਂ ਕੋਈ ਹੋਰ ਕਿਤਾਬਾਂ ਦੀ, ਤੇ ਟੀਚਰ ਵੀ ਸਾਰਾ ਸਾਥ ਦਿੰਦੇ ਆ। ਤੇ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ ਸਕੂਲ ਨੂੰ ਬਚਾਉਣ 'ਚ ਵੀ, ਹੈ ਨਾ। ਤੇ ਜਦੋਂ ਅਸੀਂ ਪੜ੍ਹੇ ਤੇ ਉਦੋਂ ਤਾਂ ਕੁੱਟਣ ਵਾਲੇ ਮਾਸਟਰ ਹੁੰਦੇ ਤੇ ਥੋੜ੍ਹਾ ਜਿਹਾ ਇਹ ਵੀ ਹੁੰਦਾ ਹੈ ਨਾ ਦਿਮਾਗ 'ਚ ਵੀ ਇੱਦਾਂ ਦੇ ਟੀਚਰ ਹੁੰਦੇ ਆ। ਪਰ ਜਿਹੜੇ ਅੱਜ ਦੇ ਟੀਚਰ ਆ, ਮੈਂ ਜਦੋਂ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਦੇਖਿਆ, ਉਦੋਂ ਮੈਨੂੰ ਲੱਗਿਆ ਵੀ ਯਾਰ ਮੇਰੀ ਫਿਲਮ ਦਾ ਹੀਰੋ ਮੈਨੂੰ ਮਿਲ ਗਿਆ, ਜੋ ਇੱਕ ਅਧਿਆਪਕ ਆ।
ਤੇ ਉਹਦੇ ਉੱਪਰ ਸਾਰੀ ਕਹਾਣੀ ਹੈ ਪਿੰਡ ਵਾਲਾ।
ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀ ਸਟੋਰੀ ਹੋਰ ਵੀ ਉਮੀਦ ਕਰ ਸਕਦੇ ਪੰਜਾਬ ਦੇ ਲੋਕ, ਜਿਵੇਂ ਇਹ ਕਨਸੈਪਟ ਲੈ ਕੇ ਆਏ ਹੋ?
ਦੇਖੋ, ਇੱਕ ਬਹੁਤ ਸੋਹਣਾ ਵਿਸ਼ਾ, ਇੱਕ ਬੜਾ ਚੰਗਾ ਵਿਸ਼ਾ ਸਿੱਖਿਆ ਹਨਾ, ਉਹ ਤੇ ਐਜੂਕੇਸ਼ਨ ਤੇ ਫਿਲਮ ਬਣੀ ਆ। ਤੇ ਸਾਨੂੰ ਰਾਈਟਰਾਂ ਨੂੰ ਤਾਂ ਖੁਦ ਹੁੰਦਾ, ਦੇਖੋ ਮੈਂ ਲਿਖਦਾ, ਮੈਂ ਕਾਮੇਡੀ ਵੀ ਲਿਖਦਾ। ਕਈ ਵਾਰ ਪ੍ਰੋਡਿਊਸਰਸ ਦੀ ਗੱਲ ਹੁਣ ਜਦੋਂ ਜਿੱਦਾਂ ਉਹਨਾਂ ਨੇ ਕਿਹਾ ਵੀ ਸੰਜੀਵ ਜੀ, ਉਹਨਾਂ ਨੂੰ ਵਿਸ਼ਾ ਵਧੀਆ ਲੱਗਿਆ, ਉਹਨਾਂ ਨੇ ਇਹ ਚੀਜ਼ ਪ੍ਰੋਡਿਊਸ ਕਰੀ। ਹੁਣ ਸਾਨੂੰ ਤਾਂ ਇਹੀ ਹੁੰਦਾ ਵੀ ਅਸੀਂ ਚੰਗਾ ਹੀ ਲਿਖੀਏ, ਪਰ ਕਈ ਵਾਰ ਸਾਹਮਣੇ ਵਾਲਾ ਸਾਤੋਂ ਮੰਗਦਾ ਵੀ ਯਾਰ ਆਹ ਨਹੀਂ, ਵੀ ਅਸੀਂ ਤਾਂ ਕਾਮੇਡੀ ਹੀ ਬਣਾਉਣੀ ਆ, ਆਹ ਚਾਰ ਪੰਜ ਕਰੈਕਟਰ ਹੋਣੇ ਚਾਹੀਦਾ। ਤੇ ਹੁਣ ਉਹੀ ਹੈ ਵੀ ਅਸੀਂ ਵੀ ਘਰ ਚਲਾਉਣਾ ਤੇ ਸਾਨੂੰ ਉਹ ਲਿਖਣਾ ਪੈਂਦਾ। ਜੇ ਇਦਾਂ ਦੇ ਵਿਸ਼ੇ ਚੱਲੂਗੇ, ਅਸੀਂ ਤਾਂ ਲਿਖੂਗੇ। ਅਸੀਂ ਤਾਂ ਆਪ ਚਾਹੁੰਦੇ ਵੀ ਯਾਰ ਅਸੀਂ ਕੁਝ ਉਦਾਂ ਦਾ ਲਿਖੀਏ ਵੀ ਯਾਰ ਸਾਡੀ ਫਿਲਮ 'ਚ ਲੋਕ ਕੁਝ ਸਿੱਖ ਕੇ ਤਾਂ ਜਾਣ, ਕੋਈ ਬਾਹਰ ਨਿਕਲ ਕੇ ਉਹਨਾਂ ਨੂੰ ਕੁਝ ਲੱਗੇ ਤਾਂ ਸਹੀ ਵੀ ਯਾਰ ਹਾਂ ਵੀ ਅੱਜ, ਕਿਉਂਕਿ ਹੀਰੋ ਉਹ ਚੀਜ਼ ਆ ਵੀ ਲੋਕ ਉਹਨੂੰ ਫੋਲੋ ਕਰਦੇ ਆ ਹੀਰੋ ਨੂੰ। ਹੁਣ ਜੇ 10 ਬੰਦਿਆਂ ਨੂੰ ਪੜਦਾ, ਉਹ ਵੀ ਕਹਿੰਦਾ ਵੀ ਯਾਰ ਇਦਾਂ ਦਾ ਹੀਰੋ ਹੋਣਾ ਚਾਹੀਦਾ। ਤੇ ਇਹਦੇ 'ਚ ਹੀਰੋ ਕੌਣ ਹੈ? ਇੱਕ ਟੀਚਰ, ਔਰ ਉਹ ਰੀਅਲ ਲਾਈਫ 'ਚ ਵੀ ਹੀਰੋ ਆ। ਤੇ ਇਦਾਂ ਦੀ ਰੀਅਲ ਸਟੋਰੀ ਅਸੀਂ ਕਿਉਂ ਨਹੀਂ ਲਿਖੂਗੇ ਨਾ? ਤੇ ਸਾਨੂੰ ਉਹੀ ਆ ਵੀ ਚਲੋ ਪਬਲਿਕ ਦਾ ਰਿਸਪੌਂਸ ਚਾਹੀਦਾ। 3 ਮਈ ਨੂੰ ਫਿਲਮ ਆ ਰਹੀ ਹੈ, ਮੈਂ ਕਹਿੰਦਾ ਇੱਕ ਵਾਰ ਦੇਖੋ ਜ਼ਰੂਰ ਜਾ ਕੇ, ਤੁਹਾਨੂੰ ਪਤਾ ਲੱਗੂਗਾ ਵੀ ਹਾਂ ਅਸਲੀ ਹੀਰੋ ਇਹ ਹੁੰਦੇ।
ਜਿਸ ਤਰ੍ਹਾਂ ਦੱਸਿਆ ਗਿਆ ਹੈਗਾ ਵੀ ਫਿਲਮ ਦੇ ਵਿੱਚ ਕਮੇਡੀ ਦਾ ਵੀ ਹੈ, ਕੋਈ ਸੀਨ ਤੁਸੀਂ ਸਾਂਝਾ ਕਰਨਾ ਚਾਹੋਗੇ?
ਕਾਮੇਡੀ ਦਾ ਜਿੱਦਾਂ ਹੁਣ ਮੇਰੀ ਸਭ ਟੀਚਰ ਸਾਹਿਬਾਨ ਬੈਠੇ ਆ ਬਾਹਰ, ਉਹ ਕਹਿੰਦੇ ਵੀ ਹਨਾ ਮੁਰਗਾ ਨਹੀਂ ਅੱਜ ਕੱਲ੍ਹ ਬਣਾਉਂਦੇ, ਪਰ ਸਾਡੇ ਟਾਈਮ ਮੁਰਗਾ ਬਣਾਉਂਦੇ ਹੁੰਦੇ ਸੀ ਬੱਚਿਆਂ ਨੂੰ। ਤੇ ਬੜਾ ਸੋਹਣਾ ਪੰਜਾ ਮੁੰਡਾ ਗੁਰੀ ਆ, ਬਹੁਤ ਸੋਹਣਾ ਆਰਟਿਸਟ ਆ, ਉਹ ਕਹਿੰਦਾ ਵੀ ਉਹਨੂੰ ਮੁਰਗਾ ਬਣਾਇਆ, ਉਹ ਕਹਿੰਦਾ ਵੀ ਲੱਗਦਾ ਮਾਸਟਰ ਅੱਜ ਵੀ ਆਂਡੇ ਕਢਾ ਕੇ ਹੀ ਛੱਡੂ, ਹਨਾ ਵੀ ਗੁੱਸੇ 'ਚ ਆ ਮਾਸਟਰ। ਤੇ ਚਲੋ ਉਹ ਇੱਕ ਹੁੰਦਾ ਟੌਪਿਕ ਹੈ ਨਾ ਵੀ ਉਹ ਸ਼ਰਾਰਤੀ ਬੱਚੇ ਹੁੰਦੇ ਆ, ਹਰੇਕ ਸਕੂਲ 'ਚ ਹੁੰਦੇ ਆ, ਤੇ ਉਹ ਸ਼ਰਾਰਤੀ ਦੋ ਬੱਚੇ ਅਸੀਂ ਰੱਖੇ ਆ ਜਿਹੜੇ ਟਾਈਮ ਟਾਈਮ ਤੇ ਕਾਮੇਡੀ ਦਾ ਹੈਗਾ ਸਾਰਾ। Thank you ਜੀ।